ਸਤਨਾ ਵਾਹਿਗੁਰੂ ਸਾਹਿਬ ਜੀ ਤਨ ਸ੍ਰੀ ਮਹਲਾ ਪੰਜਵਾਂ ਆਪ ਕੀ ਘੜੀ ਨ ਦੇਖਨ ਦੇ ਆਪਣਾ ਵਿਰਤ ਸਮਾਲੇ ਹੱਥ ਦੇ ਰੱਖ ਆਪਣੇ ਕੋ ਸਾਸ ਸਾਸ ਪ੍ਰਤ ਪਾਲੇ ਆਖੀ ਧੜੀ ਨਾ ਦੇਖਨ ਦੇਈ ਆਪਣਾ ਗਿਰਦ ਸਮਾਲੇ ਹੱਥ ਤੇ ਰੱਖ ਆਪਣੇ ਕੋ ਸਾਸ ਸਾਸ ਪ੍ਰਤ ਪਾਲੇ ਪ੍ਰਭ ਸਿਉ ਲਾਭ ਆਦਿਅੰਤ ਪ੍ਰਭ ਸਦਾ ਸਹਾਈ ਤਨੁ ਮਾਰਾਉ ਨੀਤਿ ਰਹਾਉ ਮਨ ਵਿਰਾਸ ਭੈ ਸਾਹਿਬ ਕੇ ਅਚਰਤਿ ਦੇਖ ਵਡਾਈ ਹਰਿ ਸਿਮਰਿ ਸਿਮਰਿ ਆਨੰਦ ਕਰ ਨਾਨਕ ਪ੍ਰਭ ਪੂਰਨ ਭੈ ਸਰਕਾਰ ਮਨ ਵਿਰਾਸ ਭੈ ਸਾਹਿਬ ਕੇ ਅਦਰ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਤੈਨ ਜੁਰ ਕਾਈ ਵਾਹਿਗੁਰੂ ਜਿੱਤ ਕਾ ਖੰਸਾ ਵਾਹਿਗੁਰੂ ਜਿੱਤ ਕੀ ਪਤੇ